ਹਾਂਜੀ, ਨਮੋ ਨਾਰਾਇਣ ਜੀ। ਦੇਖੋ ਜੀ, ਅੱਜ ਕੱਲ੍ਹ ਸਾਰੀ ਦੁਨੀਆ ਬਹੁਤ ਪਰੇਸ਼ਾਨੀ ਆ, ਧਨ ਬੰਨੀਓ, ਮਨ ਬੰਨੀਓ, ਤਨ ਬੰਨੀਓ, ਬੱਚਿਆਂ ਬੰਨੀਓ, ਹਰ ਇੱਕ ਪਾਸੇ ਪਰੇਸ਼ਾਨ ਅਗਲਾ। ਪਹਿਲੀ ਤਾਂ ਗੱਲ, ਜਿਹੜੇ ਬੱਚੇ ਬਾਹਰ ਗਏ ਹੋਏ ਨੇ, ਬਹੁਤ ਜ਼ਿਆਦਾ ਇਹ ਮੇਰੇ ਕੋਲੇ ਮੈਸੇਜ ਆਉਂਦੇ ਸੀ ਵੀ ਸਾਡੇ ਬੱਚੇ ਬਾਹਰ ਗਏ ਹੋਏ ਨੇ, ਉਹ ਉੱਧਰ ਮਤਲਬ ਪੱਕੇ ਨਹੀਂ ਹੋ ਰਹੇ, ਜਾਂ ਕੋਈ ਵੀ ਉਹਨਾਂ ਨੂੰ ਪ੍ਰੋਬਲਮ ਆ, ਜਾਂ ਕੰਮ ਨਹੀਂ ਮਿਲ ਰਿਹਾ, ਕਿਸੇ ਵੀ ਕਿਸਮ ਦੀ ਪ੍ਰੋਬਲਮ ਆ। ਹੁਣ ਇੱਕ ਪ੍ਰੋਬਲਮ ਨਹੀਂ ਹੁੰਦੀ ਬੱਚਿਆਂ ਨੂੰ, ਕੋਈ ਵੀ ਪ੍ਰੋਬਲਮ ਆ। ਤੁਸੀਂ ਪੁੱਛਦੇ ਸੀ ਵੀ ਅਸੀਂ ਮਾਪੇ ਕਰ ਸਕਦੇ ਨੇ, ਵੀ ਜਿਹੜਾ ਮਾਪੇ ਕਰ ਸਕਦੇ ਨੇ, ਉਹੀ ਮਾਪੇ ਕਰ ਸਕਦੇ ਨੇ। ਜਿਹੜਾ ਆਪ ਕਰਨਾ, ਉਹ ਆਪ ਹੀ ਕਰਨਾ। ਜਿਹੜਾ ਇਹ ਟੋਟਕਾ, ਇਹ ਮਾਪੇ ਕਰ ਸਕਦੇ ਨੇ ਆਪਦੇ ਬੱਚਿਆਂ ਲਈ, ਚਾਹੇ ਬੱਚੇ ਕਿਸੇ ਵੀ ਕੰਟਰੀ 'ਚ ਬੈਠੇ ਨੇ। ਤੁਸੀਂ ਆਪਦੇ ਲਈ, ਆਪਦੇ ਬੱਚਿਆਂ ਲਈ, ਆਪਦੇ ਘਰ ਲਈ ਇਹ ਆਪਣੇ ਕੋਲੇ ਤਿੰਨ ਟੋਟਕੇ ਨੇ। ਇੱਕ, ਜੇ ਤੁਹਾਡੇ ਬੱਚੇ ਦੀ ਫਾਈਲ ਨਹੀਂ ਲੱਗਦੀ, ਉਹ ਵੀ ਲੱਗੂਗੀ। ਤੁਹਾਡਾ ਬੱਚਾ ਉੱਧਰ ਪੱਕਾ ਨਹੀਂ ਹੋ ਰਿਹਾ, PR ਨਹੀਂ ਪੈ ਰਹੀ, ਉਹ ਵੀ ਪਊਗੀ। ਜੇ ਇੱਧਰ ਬੱਚਾ, ਇੱਧਰ ਨਹੀਂ ਫਾਈਲ ਲੱਗਦੀ, ਉਹ ਵੀ ਲੱਗੂਗੀ। ਬਾਕੀ ਘਰ ਦੇ ਵਿੱਚ ਗਰੀਬੀ ਆ ਜਾਂ ਫਿਰ ਘਰ ਦੇ ਵਿੱਚ ਬਿਮਾਰੀ ਆ, ਇਹ ਸਭ ਕੁਝ ਪਰਮਾਤਮਾ ਤੁਹਾਡਾ ਠੀਕ ਕਰੂਗਾ। ਦੇਖੋ, ਮੈਂ ਤਾਂ ਟੋਟਕਾ ਦੱਸ ਕੇ ਤੁਹਾਨੂੰ ਪਾਸੇ ਹੋ ਜਾਣਾ, ਕਰਨਾ ਤੁਸੀਂ ਆ। ਜੇ ਤੁਸੀਂ ਪੂਰੀ ਵੀਡੀਓ ਸੁਣੋਗੇ ਤਾਂ ਹੀ ਤੁਹਾਨੂੰ ਫਾਇਦਾ ਹੋਊ ਵੀ ਕਿਸ ਤਰ੍ਹਾਂ ਕਰਨਾ ਤੇ ਕਿਸ ਤਰ੍ਹਾਂ ਨਹੀਂ। ਤੁਸੀਂ ਮੋਟਾ ਮੋਟਾ ਜਿਹਾ ਸੁਣ ਲੈਂਦੇ ਹੋ ਤੇ ਫਿਰ ਕਹਿ ਦਿੰਦੇ ਹੋ ਜੀ ਸਾਨੂੰ ਤਾਂ ਪਤਾ ਨਹੀਂ ਲੱਗਿਆ, ਸਾਨੂੰ ਤਾਂ ਐ ਨਹੀਂ ਹੋਇਆ। ਦੇਖੋ, ਪੂਰਾ ਧਿਆਨ ਦੇਣ ਯੋਗ ਹੁੰਦੀਆਂ ਨੇ ਚੀਜ਼ਾਂ ਜਦੋਂ ਜਿਹੜੀਆਂ ਅਸੀਂ ਲੈਣੀਆਂ ਨੇ। ਪਹਿਲਾਂ ਤਾਂ ਤੁਸੀਂ ਇੱਕ ਸ਼ਹਿਦ ਦੀ ਸ਼ੀਸ਼ੀ ਲੈਣੀ ਆ, ਫਿਰ ਇੱਕ ਭੋਜ ਪੱਤਰ, ਇਹ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ। ਭੋਜ ਪੱਤਰ ਲੈਣਾ, ਇਹਦੇ ਉੱਪਰ ਨੀਲੇ ਰੰਗ ਦੇ ਪੈਨ ਦੇ ਨਾਲ ਤੁਸੀਂ ਆਪਦਾ ਨਾਂ ਲਿਖਣਾ ਤੇ ਆਪਦੇ ਬੱਚੇ ਦਾ ਨਾਮ ਲਿਖਣਾ। ਨਹੀਂ, ਸੌਰੀ, ਆਪਦਾ ਨਾਮ ਲਿਖਣਾ ਤੇ ਆਪਦੀ ਮਾਂ ਦਾ ਨਾਮ ਲਿਖਣਾ। ਆਪਦਾ ਨਾਮ ਤੇ ਆਪਦੀ ਮਾਂ ਦਾ। ਜਿਵੇਂ ਤੁਸੀਂ ਆਪਦੇ ਬੱਚੇ ਵਾਸਤੇ ਕਰਨਾ, ਉੱਪਰ ਬੱਚੇ ਦਾ ਨਾਮ ਤੇ ਨੀਚੇ ਮਾਂ ਦਾ ਨਾਮ। ਤੁਸੀਂ ਹੁਣ ਇਸ ਜਿਹੜਾ ਆਪਾਂ ਲਿਖਿਆ, ਇਹਦੇ ਵਿੱਚ ਕੀ ਕਰਨਾ, ਤੁਸੀਂ ਇਹ ਭੋਜ ਜਿਹੜੀ ਆਪਣੀ ਸ਼ਹਿਦ ਵਾਲੀ ਸ਼ੀਸ਼ੀ ਆ ਜਾਂ ਡੱਬੀ ਆ, ਉਹਦੇ ਵਿੱਚ ਇਹ ਭੋਜ ਪੱਤਰ ਪਾ ਦੇਣਾ ਲਿਖ ਕੇ ਨਾ। ਫਿਰ ਤੁਸੀਂ 11 ਗੂੰਜਾਂ, ਜਿਹਨੂੰ ਲਾਲੜੀਆਂ ਵੀ ਕਹਿੰਦੇ ਨੇ, ਉਹ ਪਹਿਲਾਂ ਤਾਂ ਅੱਗੇ ਸੁਨਿਆਰਾਂ ਦੇ ਮਿਲਦੀਆਂ ਸੀ, ਆਮ ਹੁਣ ਪੰਸਾਰੀਆਂ ਦੀ ਦੁਕਾਨ ਤੋਂ ਮਿਲ ਜਾਂਦੀਆਂ ਨੇ। 11 ਗੂੰਜਾਂ ਰੈੱਡ ਰੰਗ ਦੀਆਂ ਲੈਣੀਆਂ ਨੇ। ਇਹ ਵੀ ਉਸ ਸ਼ੀਸ਼ੀ ਦੇ ਵਿੱਚ ਪਾ ਦੇਣੀਆਂ ਨੇ। ਤੇ ਹੁਣ ਤੁਸੀਂ ਇਹ ਪਾ ਕੇ ਰੱਖਣੀ ਕਿਹੜੇ ਪਾਸੇ ਆ?
ਇਹ ਜਿਹੜੀ ਸ਼ੀਸ਼ੀ ਆ, ਇਸ਼ਾਨ ਕੋਨਾ, ਜੇ ਤੁਹਾਨੂੰ ਇਸ਼ਾਨ ਕੋਨਾ ਦਾ ਨਹੀਂ ਪਤਾ, ਮੈਨੂੰ ਤਾਂ ਇਹਦਾ ਪਤਾ ਨਹੀਂ, ਤੁਸੀਂ ਪੰਡਤ ਨੂੰ ਪਤਾ ਹੋਊ। ਇਸ਼ਾਨ ਕੋਨਾ ਮੈਨੂੰ ਨਹੀਂ ਪਤਾ ਵੀ ਦੱਖਣ ਨੂੰ ਕਹਿੰਦੇ ਨੇ ਕਿ ਪੱਛਮ ਨੂੰ ਕਹਿੰਦੇ ਨੇ, ਜਿੰਨਾ ਮੈਨੂੰ ਪਤਾ ਮੈਂ ਓਨਾ ਤੁਹਾਨੂੰ ਦੱਸਦੀ ਹਾਂ। ਕਿਉਂ ਇਹਦਾ ਮੈਨੂੰ ਵਰਡ ਪੰਜਾਬੀ ਵਿੱਚ ਨਹੀਂ ਬਣਾਉਣਾ ਆਇਆ ਤੇ ਬੱਚਿਆਂ ਨੂੰ ਵੀ ਪੁੱਛਿਆ ਸੀ, ਬੱਚੇ ਵੀ ਗਲਤ ਦੱਸ ਦਿੰਦੇ ਨੇ ਕਈ ਵਾਰੀ। ਮੈਂ ਇਹ ਵੀ ਦੇਖਿਆ, ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ, ਕਿਉਂ ਗੂਗਲ ਤੇ ਸਰਚ ਮਾਰ ਕੇ ਦੇਖਦੇ ਨੇ ਕਈ ਵਾਰੀ, ਗੂਗਲ ਵੀ ਗਲਤ, ਪਤਾ ਨਹੀਂ ਜਾਂ ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ। ਤੇ ਚਲੋ ਠੀਕ ਹੈ, ਫਿਰ ਜੇ ਤੁਹਾਡੇ ਘਰ ਦੇ ਵਿੱਚ ਪੂਜਾ ਰੂਮ ਬਣਿਆ ਹੈ, ਇਸ ਨੂੰ ਤੁਸੀਂ ਪੂਜਾ ਰੂਮ ਵਿੱਚ ਰੱਖ ਦੇਣਾ। ਇੰਨਾ ਕੰਮ ਕਰਨਾ, ਇੰਨਾ ਤਾਂ ਕਰ ਸਕਦੇ ਹੋ ਨਾ। ਵੀਡੀਓ ਹੁਣ ਜ਼ਿਆਦਾ ਵੱਡੀ ਬਣਦੀ ਹੈ, ਦੋ ਟੋਟਕੇ ਰਹਿ ਗਏ, ਉਹ ਮੈਂ ਹੁਣ ਇਹਦੇ ਵਿੱਚ ਨਹੀਂ ਪਾਉਂਦੀ, ਮੈਂ ਇੱਕੋ ਹੀ ਟੋਟਕਾ ਦੱਸਿਆ ਕਿ ਫਿਰ ਤੁਸੀਂ ਜ਼ਿਆਦਾ ਲੰਬੀ ਵੀਡੀਓ ਨੂੰ ਸੁਣਦੇ ਨਹੀਂ ਧਿਆਨ ਨਾਲ, ਨਾ ਹੀ ਕਈਆਂ ਦੇ ਮੈਂ ਦੇਖਿਆ ਸਮਝ ਆਉਂਦਾ। ਮੈਂ ਇੱਕ ਹੀ ਟੋਟਕਾ ਪਾਇਆ ਇਸ ਵੀਡੀਓ ਦੇ ਵਿੱਚ। ਨਮੋ ਨਾਰਾਇਣ ਜੀ।